ਕਿਸਾਨ ਵੀਰੋ, ਕੀ ਹਾਲ ਚਾਲ? ਪਹਿਲੀ ਵੀਡੀਓ ਬਣਾ ਰਹੇ ਹਾਂ ਆਪਾਂ ਅੱਜ, ਜਰੂਰ ਦੇਖਿਓ, ਕਿਉਂਕਿ ਸਪਰੇਅ ਕੀਤੀ ਆਪਾਂ ਝੋਨੇ 'ਚ, ਆਪਾਂ ਨੂੰ ਕੀ ਰਿਜ਼ਲਟ ਮਿਲਿਆ ਇਹਦਾ ਸਾਰਾ ਕੁਝ ਦੱਸਾਂਗੇ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਓ ਤੁਹਾਨੂੰ ਪਹਿਲਾਂ ਝੋਨਾ ਚੈੱਕ ਕਰਾਉਣਾ ਮੈਂ। ਸੋ ਆਹ ਝੋਨਾ ਚੈੱਕ ਕਰੋ ਤੁਸੀਂ, ਪੀ ਆਰ ਇੱਕ ਸੌ ਛੱਬੀ ਆ, ਦਿਨ ਇਹਨੂੰ ਹੋ ਗਿਆ ਸਤਾਈ। ਤਾਂ ਵਿੱਚ ਤੁਸੀਂ ਪੀਲਾ ਪੀਲਾ ਚੈੱਕ ਕਰ ਸਕਦੇ ਆ ਬੂਟਿਆਂ ਨੂੰ। ਇਹ ਘਾਹ ਦੇ ਬੂਟੇ ਆ ਜਿਹੜੇ ਆਪਾਂ ਆਹ ਦਵਾਈ ਪਾਈ ਆ ਤੇ ਆਪਾਂ ਨੂੰ ਰਿਜ਼ਲਟ ਸੌ ਪਰਸੈਂਟ ਮਿਲਿਆ ਆ। ਸੋ ਆਪਾਂ ਕਿੱਦਾਂ ਦਵਾਈ ਪਾਈ ਆ, ਕਿੰਨੀ ਡੋਜ਼ ਪਾਈ ਆ, ਕਦੋਂ ਸਪਰੇਅ ਕੀਤੀ ਸੀ, ਸਾਰਾ ਕੁਝ ਇਸ ਵੀਡੀਓ 'ਚ ਜਾਣਕਾਰੀ ਦੇਵਾਂਗੇ। ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਸੋ ਗੱਲ ਕਰਦੇ ਹਾਂ ਦੋ ਸ਼ੀਸ਼ੀਆਂ ਦੀ। ਇੱਕ ਤਾਂ ਆਪਣੇ ਕੋਲ ਹੈਗੀ ਆ ਸ਼੍ਰੀਰਾਮ ਦੀ ਜੋਸੋ, ਦੂਜੀ ਹੈਗੀ ਆ ਸ਼੍ਰੀਰਾਮ ਦੀ ਸਿਲਵੇਟ ਸਟਿੱਕਰ ਜਿਹਨੂੰ ਕਹਿੰਦੇ ਆ। ਸੋ ਆਪਾਂ ਇਹਨਾਂ ਸਪਰੇਅ ਕੀਤੀ ਦੋਨਾਂ ਦਾ ਮਿਕਸ ਕਰਕੇ ਦੋਨਾਂ ਨੂੰ, ਤੇ ਆਪਾਂ ਰਿਜ਼ਲਟ ਤੁਹਾਡੇ ਸਾਹਮਣੇ ਆ। ਝੋਨਾ ਬਿਲਕੁਲ ਹਰਾ ਤਾਂ ਜਾਈ ਜਾ ਰਿਹਾ ਆ ਤੇ ਕੱਖ ਮਰ ਕੇ ਬਿਲਕੁਲ ਥੱਲੇ ਰਹਿ ਰਿਹਾ। ਇੱਦਾਂ ਲੱਗਦਾ ਜਿੱਦਾਂ ਇੱਕ ਬੂਟੇ ਤੇ ਸਪਰੇਅ ਕੀਤੀ ਆ, ਤੇ ਪਰ ਝੋਨੇ ਤੇ ਅਸਰ ਜ਼ੀਰੋ ਪਰਸੈਂਟ। ਸੋ ਆਪਾਂ ਕਿੰਨੀ ਡੋਜ਼ ਪਾਈ ਆ ਇਸ ਬਾਰੇ ਤੁਹਾਨੂੰ ਦੱਸਦੇ ਹਾਂ ਪਹਿਲਾਂ, ਕਿੱਦਾਂ ਕੀਤੀ ਆ, ਖੇਤ ਕਿੱਦਾਂ ਗਿੱਲਾ ਸੀ, ਸੁੱਕਾ ਸੀ, ਸਾਰਾ ਕੁਝ ਦੱਸਾਂਗੇ ਵੀਡੀਓ 'ਚ, ਜ਼ਰੂਰ ਸਾਰੀ ਦੇਖਿਓ ਪਹਿਲਾਂ। ਸੋ ਜਦੋਂ ਆਪਾਂ ਇਹ ਸਪਰੇਅ ਕੀਤੀ ਆ, ਖੇਤ ਬਿਲਕੁਲ ਸੁਕਾ ਲੈਣਾ ਆ, ਕਿਉਂਕਿ ਜਿੰਨਾ ਸੁੱਕਾ ਹੋਊਗਾ ਖੇਤ ਉਨਾ ਹੀ ਰਿਜ਼ਲਟ ਆਪਾਂ ਨੂੰ ਵਧੀਆ ਮਿਲੂਗਾ। ਖੇਤ ਬਿਲਕੁਲ ਸੁੱਕੇ 'ਚ ਸਪਰੇਅ ਕਰਨੀ ਆ। ਇੱਕ ਟੈਂਕੀ 'ਚ ਪੈਂਤੀ ਤੋਂ ਚਾਲੀ ਐਮ ਐਲ ਸ਼੍ਰੀਰਾਮ ਜੋਸੋ ਪਾ ਦੇਣੀ। ਜਦੋਂ ਟੈਂਕੀ ਪੂਰੀ ਭਰ ਗਈ, ਤੁਸੀਂ ਸਿਲਵਟ ਜਿਹੜਾ ਸਟਿੱਕਰ ਸ਼੍ਰੀਰਾਮ ਦਾ ਦਸ ਐਮ ਐਲ ਟੈਂਕੀ ਭਰੀ ਤੇ ਪਾ ਕੇ ਢੱਕਣ ਫਿਰ ਬੰਦ ਕਰਨਾ। ਇਹਦਾ ਫਾਇਦਾ ਇਹ ਆ ਸਟਿੱਕਰ ਦਾ, ਦਵਾਈ ਨੂੰ ਜ਼ਿਆਦਾ ਟਾਈਮ ਤੱਕ ਚੰਬੇੜੀ ਰੱਖਦਾ ਪੱਤਿਆਂ ਨੂੰ, ਤਾਂ ਜੋ ਆਪਾਂ ਨੂੰ ਰਿਜ਼ਲਟ ਸੋਹਣਾ ਮਿਲਦਾ ਆ। ਕਿਉਂਕਿ ਮੌਸਮ ਇਸ ਵਾਰ ਥੋੜ੍ਹਾ ਜਿਹਾ ਠੀਕ ਨਹੀਂ ਚੱਲ ਰਿਹਾ, ਮੀਂਹ ਆ ਜਾਂਦਾ ਆ, ਮੌਸਮ ਠੰਡਾ ਰਹਿੰਦਾ ਆ। ਜੇ ਤੁਹਾਡੇ ਚਾਰ ਪੰਜ ਘੰਟੇ ਵੀ ਨਿਕਲ ਜਾਂਦੇ ਬਗੈਰ ਮੀਂਹ ਤੋਂ, ਕਣੀਆਂ ਪੈਣ ਤੋਂ, ਰਿਜ਼ਲਟ ਆਪਾਂ ਨੂੰ ਮਿਲ ਜਾਂਦਾ ਆ। ਸੋ ਸਟਿੱਕਰ ਜ਼ਰੂਰ ਪਾਉਣਾ ਹਰ ਇੱਕ ਵਾਰੀ ਜਦੋਂ ਤੁਸੀਂ ਸਪਰੇਅ ਕਰਨੀ ਝੋਨੇ ਨੂੰ, ਚਾਹੇ ਆਹ ਕਰ ਰਹੇ ਆ, ਕੱਖ ਤੋਂ ਕਰ ਰਹੇ ਆ, ਤੇਲੇ ਤੋਂ ਕਰ ਰਹੇ ਆ, ਕਿਸੇ ਵੀ ਚੀਜ਼ ਤੋਂ ਕਰਦੇ ਆ ਨਾ, ਸਟਿੱਕਰ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਆ। ਸੋ ਖੇਤ ਚੰਗੀ ਤਰ੍ਹਾਂ ਸੁਕਾਉਂਗੇ ਤਾਂ ਰਿਜ਼ਲਟ ਤੁਹਾਨੂੰ ਮਿਲੂਗਾ। ਪਾਣੀ ਤੁਸੀਂ ਤਿੰਨ ਦਿਨ ਬਾਅਦ ਲਾਉਣਾ ਆ, ਦੋ ਦਿਨ ਕੱਢ ਕੇ, ਜਿੱਦਾਂ ਅੱਜ ਸਪਰੇਅ ਆਪਾਂ ਸਵੇਰੇ ਕੀਤੀ ਆ, ਕੱਲ੍ਹ ਦਾ ਦਿਨ ਕੱਢ ਕੇ ਪਰਸੋਂ ਪਾਣੀ ਲਾ ਲਿਓ। ਜਿੱਦਾਂ ਜਿੱਦਾਂ ਪਾਣੀ ਲਾਉਂਗੇ ਉੱਦਾਂ ਉੱਦਾਂ ਬੂਟਾ ਸੁੱਕਦਾ ਜਾਊਗਾ ਤੇ ਝੋਨਾ ਤਾਂ ਹੁੰਦਾ ਜਾਊਗਾ। ਡੋਜ਼ ਤੀਹ ਕੁ ਐਮ ਐਲ ਰੱਖੋ ਘੱਟੋ ਘੱਟ, ਕਿਉਂਕਿ ਬਹੁਤੀ ਘੱਟ ਪਾਉਣ ਦਾ ਤੇ ਵੱਧ ਪਾਉਣ ਦਾ ਫਾਇਦਾ ਨਹੀਂ ਹੈਗਾ। ਜੇ ਤੁਸੀਂ ਬਹੁਤੀ ਵੱਧ ਪਾਈ ਜਾਂਦੇ ਚਾਲੀ ਪੰਤਾਲੀ ਐਮ ਐਲ, ਓਨਾ ਤੁਹਾਡਾ ਝੋਨਾ ਰੁਕੂਗਾ। ਘਾਹ ਤਾਂ ਚਲੋ ਮਰ ਜਾਣਾ, ਬਟ ਝੋਨੇ 'ਤੇ ਇਫੈਕਟ ਪਊਗਾ। ਬਟ ਆਹ ਦੇਖੋ ਆਪਣਾ ਝੋਨਾ ਬਿਲਕੁਲ ਨਹੀਂ ਰੁਕਿਆ, ਗਾਂਹ ਵੱਧਦਾ ਜਾ ਰਿਹਾ ਤੇ ਕੱਖ ਦੇਖੋ ਥੱਲੇ ਜਾਈ ਜਾਂਦਾ, ਕੱਖ ਦੇਖੋ ਕਿੰਨਾ ਨੀਵਾਂ ਰਹਿ ਗਿਆ। ਸੋ ਜਦੋਂ ਵੀ ਸਪਰੇਅ ਕਰਨੀ ਆ, ਡੋਜ਼ ਜਿੰਨੀ ਦੱਸੀ ਜਾਵੇ ਉਨੀ ਪਾਇਓ ਤੇ ਜਿਸ ਤਰੀਕੇ ਨਾਲ ਦੱਸਿਆ ਜਾਵੇ ਉੱਦਾਂ ਹੀ ਸਪਰੇਅ ਕਰਿਓ। ਰਿਜ਼ਲਟ ਫੇਰ ਆਪਾਂ ਨੂੰ ਮਿਲਣਾ ਹੈ ਝੋਨੇ ਦਾ।
ਸੋ ਆਹ ਦੋ ਸ਼ੀਸ਼ੀਆਂ ਆ ਜਿਹੜੀਆਂ ਮੇਰੇ ਹੱਥ 'ਚ ਫੜੀਆਂ ਆ। ਤੁਸੀਂ ਕੋਈ ਵੀ ਸਾਲਟ, ਕੋਈ ਵੀ ਕੰਪਨੀ ਦਵਾਈ ਲੈ ਸਕਦੇ, ਬਟ ਸਾਲਟ ਆਹ ਚੈੱਕ ਕਰ ਲਿਓ। ਸਾਲਟ ਤੇ ਡਿਪੈਂਡ ਕਰਦਾ ਆ, ਕੰਪਨੀ ਜਿਹੜੀ ਮਰਜ਼ੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਰਿਜ਼ਲਟ ਇਸੇ ਸਾਲਟ ਦਾ ਮਿਲਣਾ ਆਪਾਂ ਨੂੰ। ਸੋ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਨੈਕਸਟ ਵੀਡੀਓ ਵੀ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।